ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਪਿੰਡ ਪਮਾਲੀ ਖੜਾ, ਜ਼ਿਲ੍ਹਾ ਲੁਧਿਆਣਾ। ਤੁਹਾਨੂੰ ਪਤਾ ਵੀ ਪਿਛਲੇ ਦਿਨੀ ਵੀ ਕਿੰਨੇ ਹੜ੍ਹ ਆਏ ਹੋਏ ਆ ਪੰਜਾਬ ਦੇ ਵਿੱਚ, ਕਿੰਨਾ ਬੁਰਾ ਹਾਲ ਆ। ਤੇ ਆਪਣੇ ਪਿੰਡ ਪਮਾਲੀ ਦੇ ਵਿੱਚ ਵੀ ਇੱਕ ਇਹੋ ਜਿਹੇ ਹਾਲਾਤ ਹੋਏ ਆ ਵੀ ਮੀਂਹ ਦੇ ਕਾਰਨ ਆ ਗਰੀਬ ਬਜ਼ੁਰਗ ਨੇ, ਮਾਤਾ ਤੇ ਬਾਪੂ ਹਨਾ, ਵੀ ਇਹਨਾਂ ਦੇ ਘਰ ਦੀ ਛੱਤ ਡਿੱਗ ਗਈ ਤੇ ਕੋਈ ਮੈਨੂੰ ਲੱਗਦਾ ਇਹਨਾਂ ਦੀ ਗੱਲ ਸੁਣ ਨਹੀਂ ਰਿਹਾ, ਤਾਂ ਕਰਕੇ ਆਪਾਂ ਇਹ ਵੀਡੀਓ ਪਾਉਣ ਲੱਗੇ ਆ। ਸਤਿ ਸ੍ਰੀ ਅਕਾਲ ਬਾਪੂ ਜੀ।
ਠੀਕ ਆ ਜੀ।
ਬਾਪੂ ਜੀ, ਕਦੋਂ ਦੀ ਗੱਲ ਆ ਵੀ ਤੁਹਾਡੀ ਛੱਤ ਡਿੱਗ ਗਈ?
ਇਹ ਪਹਿਲੀ ਤਰੀਕ ਦੀ ਗੱਲ ਹੈ ਜੀ।
ਅੱਛਾ ਜੀ, ਕੀ ਹੋਇਆ ਸੀ?
ਸਵੇਰ ਦੀ ਰੋਟੀ ਦਾ ਪ੍ਰੋਗਰਾਮ, ਹਾਜ਼ਰੀ ਰੋਟੀ ਖਾਣ ਲੱਗੇ ਸੀ।
ਹਾਂਜੀ।
ਮੁੰਡਾ ਸਾਡਾ ਸਬਜ਼ੀ ਗਰਮ ਕਰਦਾ ਸੀ ਵੀ ਮੀਂਹ ਆ ਗਿਆ, ਅੰਦਰ ਬਹਿ ਕੇ ਰੋਟੀ ਖਾ ਲਾਂਗੇ।
ਠੀਕ ਆ।
ਤਾਂ ਅਚਾਨਕ ਪੌੜੀਆਂ ਦੇ ਤਿੰਨ ਅੱਡੇ ਇੱਕਦਮ ਡਿੱਗ ਪਏ। ਮੈਂ ਉਹਨੂੰ ਕਿਹਾ ਵੀ ਭੱਜ ਕੇ ਆ ਜਾ, ਰੋਟੀ ਪਾਣੀ, ਦਾਲ ਸਬਜ਼ੀ, ਗੈਸ ਸਿਲੰਡਰ ਸਭ ਕੁਝ ਛੱਡ ਕੇ ਮਸਾਂ ਤਖਤੇ ਦੇ ਵਿੱਚੋਂ ਖੁੱਲਿਆ। ਵੀਡੀਓ ਤੁਸੀਂ ਦੇਖ ਸਕਦੇ ਹੋ, ਤਖਤੇ ਖੁੱਲੇ ਨਹੀਂ ਰਹੇ, ਉੱਪਰੋਂ ਛੱਤ ਡਿੱਗ ਪਈ ਇੱਕਦਮ ਸਾਰੀ।
ਅੱਛਾ ਜੀ।
ਭੱਜ ਕੇ ਅਸੀਂ ਗਲੀ 'ਚ ਜਾ ਕੇ ਆਪਦੀ ਜਾਨ ਬਚਾਈ।
ਸਮਾਨ ਸਮੂਨ ਫਿਰ ਵਿੱਚ ਹੀ ਆ ਗਿਆ ਥੱਲੇ?
ਸਾਰਾ ਕੁਝ ਵਿੱਚ ਹੀ ਹੈ ਜੀ, ਹਜੇ ਵੀ ਭਾਂਡਾ ਟਿੰਡਾ, ਗੈਸ ਚੁੱਲ੍ਹਾ, ਆ ਪੇਟੀਆਂ ਤੁਹਾਡੇ ਸਾਹਮਣੇ ਪਈਆਂ ਨੇ, ਲੀੜੇ ਕੱਢੇ ਤੋੜ ਤੋੜ ਕੇ।
ਠੀਕ ਹੈ। ਪਿੰਡ 'ਚ ਫਿਰ ਕਿਸੇ ਨੇ ਕੋਈ ਗੱਲਬਾਤ?
ਕੋਈ ਤੱਕ ਸਾਡੇ ਕੋਲ ਨਾ ਕੋਈ ਪੰਚ, ਨਾ ਸਰਪੰਚ, ਨਾ ਕੋਈ ਪਿੰਡ ਦਾ ਮੋਹਤਬਾਰ ਬੰਦਾ ਕੋਈ ਨਹੀਂ ਪਹੁੰਚਿਆ। ਤੇ ਇੱਕ ਮੌਜੂਦਾ ਪੰਚ ਆਜ਼ਾਦ ਉਮੀਦਵਾਰ ਹੈਰੀ ਪੁੱਤਰ ਸਾਹਿਬ ਸੁਰਿੰਦਰ ਸਿੰਘ ਤੇ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਗੋਲੂ, ਉਹ ਦੋਨੇ ਸਾਡੇ ਕੋਲ ਆਏ।
ਹਾਂਜੀ ਠੀਕ ਹੈ।
ਉਹਨਾਂ ਨੇ ਫੋਨ ਕਰਕੇ ਪਿੰਡ ਚੋਂ ਮੁੰਡੇ ਬੁਲਾਏ, ਜਿਨ੍ਹਾਂ ਨੇ ਸਾਡਾ ਮਾੜਾ ਮੋਟਾ ਜਿਹਾ ਸਮਾਨ ਜਿਹੜਾ ਚੱਕਿਆ, ਚੱਕ ਕੇ ਧਰਮਸ਼ਾਲਾ 'ਚ ਰੱਖਿਆ। ਅਸੀਂ ਅੱਜ ਵਿਹੜੇ ਦੀ ਧਰਮਸ਼ਾਲਾ ਦੇ ਵਿੱਚ ਬੈਠੇ, ਨਾ ਕਿ ਕੋਈ ਨਗਰ ਦੇ ਵਿੱਚੋਂ ਸਾਨੂੰ ਕੋਈ ਕਮਰਾ ਮਿਲਿਆ ਕਰੇ। ਤੇ
ਠੀਕ ਹੈ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਸਾਡਾ ਕੋਈ ਨਹੀਂ ਹੋਇਆ, ਬਾਕੀ ਜਿਹੜਾ ਸਾਡਾ ਸਾਜੋ ਸਮਾਨ ਆ ਉਹ ਖਤਮ ਹੋ ਗਿਆ।
ਠੀਕ ਹੈ ਜੀ।
ਲੀੜਾ ਕੱਪੜ, ਖਾਣ ਪਾਣ, ਬਾਕੀ ਨਾ ਸਾਡੇ ਕੋਲ ਤੁਹਾਨੂੰ ਸਾਹਮਣੇ ਨਾ ਸਾਡੇ ਸਿਰ ਤੇ ਛੱਤ ਰਹੀ, ਨਾ ਸਾਡੇ ਕੋਲ ਕੱਪੜਾ ਰਿਹਾ, ਨਾ ਸਾਡਾ ਕੋਈ ਖਾਣ ਪੀਣ ਦਾ ਦਾਣਾ ਪਾਣੀ ਰਿਹਾ।
ਤੁਹਾਡੇ ਬੱਚੇ ਕੀ ਕਰਦੇ?
ਬੱਚੇ ਸਾਡੇ ਦੋ ਕੁੜੀਆਂ ਮੇਰੀ, ਇੱਕ ਲੜਕਾ ਹੈ। ਲੜਕਾ ਬਾਰਾਂ ਸਾਲ ਤੋਂ ਮੈਂਟਲ ਸੀਗਾ।
ਠੀਕ ਹੈ ਜੀ।
ਤੇ ਬੇਟੀ ਮੇਰੀ ਇੱਕ ਛੋਟੀ ਸੀ, ਉਹ ਸੀ ਉਹਦੀ ਸ਼ਾਦੀ ਕਰ ਦਿੱਤੀ। ਵੱਡੀ ਲੜਕੀ ਮੇਰੀ ਹਸਪੀਟਲ 'ਚ ਕੰਮ ਕਰਦੀ ਹੈ, ਜਿਹਦੀ ਛੇ ਸਾਢੇ ਛੇ ਹਜ਼ਾਰ ਤਨਖਾਹ, ਉਹਦੇ ਨਾਲ ਅਸੀਂ ਗੁਜ਼ਾਰਾ ਕਰਦੇ ਹਾਂ। ਜਿੱਦਣ ਉਹਦੀ ਸ਼ਾਦੀ ਹੋ ਗਈ, ਸਾਡਾ ਰੋਟੀ ਪਾਣੀ ਬੰਦ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਕਿ ਸਾਡੇ ਸਿਰ ਤੇ ਛੱਤ ਪੈ ਜੇ।
ਠੀਕ ਹੈ ਜੀ। ਪੈਸੇ ਦੀ ਮੰਗ ਤਾਂ ਨਹੀਂ ਕੋਈ ਵੀ ਪੈਸੇ ਚਾਹੀਦੇ ਆ ਜਾਂ ਪੈਸੇ ਨਾਲ ਅਸੀਂ ਬਣਾ ਲਾਂਗੇ?
ਨਹੀਂ, ਅਸੀਂ ਨਹੀਂ ਬਣਾ ਸਕਦੇ ਯਾਰ।
ਹਾਂਜੀ।
ਅਸੀਂ ਤਾਂ ਬਸ ਛੱਤ ਤੁਸੀਂ ਪਾ ਦਿਓ ਸਾਨੂੰ, ਬਸ ਇੱਟਾਂ ਉੱਟਾਂ ਸਾਰਾ ਕੁਛ ਕਰਕੇ ਬਸ ਸਾਨੂੰ ਅੰਦਰ ਬੈਠਦੇ ਕਰ ਦਿਓ। ਉੱਥੇ ਪਾਣੀ ਨਹੀਂ ਹੈਗਾ, ਅਸੀਂ ਉਵੇਂ ਟਾਈਮ ਪਾਸ ਕਰਦੇ।
ਹੁਣ ਧਰਮਸ਼ਾਲਾ 'ਚ ਪਾਣੀ ਨਹੀਂ ਦਿੱਤਾ?
ਨਾ ਨਾ ਪਾਣੀ ਨਹੀਂ ਹੈਗਾ, ਨਾ ਲੈਟਰੀਨ, ਨਾ ਬਾਥਰੂਮ ਆ।
ਨਾ ਲੈਟਰੀਨ,
ਬਾਥਰੂਮ ਹੁਣ ਪ੍ਰਾਹੁਣਾ ਬਣਾ ਕੇ ਗਿਆ, ਇੱਟਾਂ ਜਿਹੀਆਂ ਖੜੀਆਂ ਕਰਕੇ ਗਿਆ ਵਾ।
ਉਹਦਾ ਕੱਚਾ ਕੱਚਾ ਓਟਾ
ਬਸ ਇੱਥੇ ਹੀ ਆਉਂਦੇ। ਕੱਚਾ ਓਟਾ ਜਿਹਾ ਕਰਤਾ ਉਹਨੇ, ਇੱਟਾਂ ਚੱਕ ਚੱਕ ਕੇ ਕਹਿੰਦਾ ਮੰਮੀ ਉਹਦਾ ਜਿਹਾ ਕਰ ਦਿੰਦਾ।
ਤੁਹਾਨੂੰ ਧਰਮਸ਼ਾਲਾ ਦੇ ਵਿੱਚ ਕੌਣ ਲੈ ਕੇ ਗਿਆ?
ਸਾਨੂੰ ਧਰਮਸ਼ਾਲਾ 'ਚ ਹਰੀ ਪੰਚ।
ਅੱਛਾ, ਉਹ ਪੰਚ ਲੈ ਕੇ ਗਿਆ।
ਹਾਂ, ਉਹੀ ਉਹਨੇ ਕੁੰਜੀ ਦਿੱਤੀ, ਉਹਨੇ ਸਾਨੂੰ ਉਹਨੇ ਸਮਾਨ ਟਵਾਇਆ ਮੁੰਡਿਆਂ ਤੋਂ ਲਾ ਕੇ।
ਠੀਕ ਹੈ।
ਉਹੀ ਲੈ ਕੇ ਗਏ ਨੇ।
ਦਰਵਾਜ਼ਾ ਧਰਮਸ਼ਾਲਾ ਦਾ ਖੋਲਿਆ ਹੋਇਆ।
ਤੇ ਪੇਟੀਆਂ ਪੂਟੀਆਂ ਵਿੱਚ ਆ ਗਈਆਂ, ਨੂਣ ਮਿਰਚ ਘਿਓ, ਬਾਬਾ ਜੀ ਦਾ ਸਰੂਪ, ਦੇਸੀ ਘਿਓ, ਸਾਰਾ ਕੁਛ ਅੰਦਰ ਹੀ।
ਰਾਸ਼ਨ ਪਾਣੀ?
ਹਾਂ, ਰਾਸ਼ਨ ਪਾਣੀ ਵੀ ਅੰਦਰ ਹੀ, ਹਾਂ ਅੰਦਰ ਹੀ ਚਲਿਆ ਗਿਆ।
ਫਿਰ ਹੁਣ ਤੁਸੀਂ ਇੱਕ ਤਰੀਕ ਤੋਂ ਕਿਵੇਂ ਗੁਜ਼ਾਰਾ ਕਰਦੇ ਹੋ?
ਹੁਣ ਇੱਕ ਵਾਰ ਬਸ ਆਹ ਆਟਾ ਲੈ ਆਉਂਦਾ ਸੀ ਉਹ ਤੋਂ, ਜਿਹੜਾ ਇੱਥੇ ਭਾਈ ਆ ਵਿਹੜੇ ਦਾ, ਉਹ ਤੋਂ ਵੀਹ ਕਿਲੋ ਆਟਾ ਲੈ ਆਉਂਦਾ ਸੀ, ਉਹ ਪਕਾਉਂਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਕਣਕ ਉਧਰ ਨੀਰੇ ਵਾਲੇ ਪਈ ਆ।
ਅੱਛਾ ਜੀ।
ਹਾਂ, ਉਹ ਵੀ ਡਿੱਗਦੀ ਆ ਸੱਤ, ਉੱਥੋਂ ਕੱਢਾਂਗੇ,
ਠੀਕ
ਪਾਣੀ ਪੈ ਗਿਆ ਉਹਦੇ 'ਚ ਵੀ, ਹੂੰ ਸੜ ਗਈ,
ਉਹ ਚ ਪਾਣੀ ਪੈ ਗਿਆ। ਹਾਂ, ਜੇ ਉਹ ਵਧੀਆ ਨਿਕਲੀ ਫਿਰ ਉਹ ਸੁਕਾ ਕੇ ਫੇਰਾਂਗੇ।
ਠੀਕ ਹੈ।
ਹਾਂਜੀ, ਹੋਰ ਹੀ ਆ ਬਸ।
ਨਿਕਲਣੀ ਨਹੀਂ ਹੈ, ਉਹ ਤਾਂ ਖਤਮ ਹੋ ਗਈ।
ਕਿੰਨੇ ਕਿੰਨੇ ਆਪਣੇ ਕਮਰੇ ਡਿੱਗ ਗਏ?
ਕਮਰਿਆਂ ਦੇ ਇੱਕ ਤਾਂ ਆਹ ਦੇ, ਇੱਕ
ਕਮਰੇ ਸੱਤ ਸੀ ਸਾਡੇ ਟੋਟਲ, ਸੱਤਵਾਂ
ਅੱਛਾ ਜੀ।
ਉਹ ਨੀਰੇ ਵਾਲਾ।
ਚਵਾਰਾ ਸੀ।
ਅੱਛਾ ਜੀ।
ਹਾਂ, ਚਵਾਰਾ ਤਾਂ ਖੜਾ ਕਾਗਜ਼
ਉਹਦੇ ਉੱਤੋਂ ਵੀ ਚੋਂਦਾ, ਚੋ ਕੇ ਥੱਲੇ ਆਉਂਦਾ ਇਹਦੇ 'ਚ। ਉਹ ਦੇਖੋ ਫਰਸ਼ ਸਾਰਾ ਉਖੜਿਆ ਹੋਇਆ, ਲੀੜੇ ਵਿਛਾ ਕੇ ਅਸੀਂ ਲੀੜਾ ਰੱਖਿਆ, ਟੋਏ ਪੈ ਗਏ ਇਹਦੇ 'ਚ ਵੀ।
ਉੱਥੇ ਬੈਠ ਕੇ ਚ ਦੇਖ, ਬੈਠ ਕੇ ਵੀ ਡਿੱਗੀ ਹੋਈ ਆ ਅੱਧੀ।
ਠੀਕ ਹੈ।
ਸਾਡੀ ਤਾਂ
ਮਤਲਬ ਹੁਣ ਜਿਹੜਾ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਕੀ ਮਦਦ ਕਰ ਦੇਣ, ਵੀ ਛੱਤ ਪਾ ਦੇਣ ਤੁਹਾਡੇ?
ਹਾਂ, ਸੱਤ ਹੀ ਪਾ ਦੇਣ ਸਾਨੂੰ, ਕਮਰਾ ਹੀ ਪਾ ਦੇਣ, ਚਾਹੇ ਇੱਕ ਪਾ ਦੇਣ ਚਾਹੇ ਦੋ ਪਾ ਦੇਣ, ਬਸ ਇੱਕ ਆ ਲੈਟਰੀਨ ਬਣ ਜੂਗੀ, ਇੱਕ ਰਸੋਈ।
ਠੀਕ ਹੈ। ਠੀਕ ਹੈ।
ਉਮਰ ਮੇਰੀ ਹੈਗੀ ਆ ਸਤਾਹਠ ਅਠਾਹਠ ਸਾਲ ਦੀ ਹੈਗੀ।
ਠੀਕ ਹੈ।
ਹਾਂਜੀ, ਹਾਂ, ਹੁਣੀ ਲੱਗੀ ਆ, ਦੋ ਤਿੰਨ ਮਹੀਨੇ ਹੀ ਹੋਇਆ।
ਪੈਨਸ਼ਨ ਲੱਗੀ ਹੋਣੀ ਬਾਪੂ ਜੀ ਦੀ?
ਇਹਨੂੰ ਨਹੀਂ ਲੱਗੀ,
ਮੈਨੂੰ ਨਹੀਂ ਲੱਗੀ ਹੈਗੀ।
ਤੁਹਾਡੀ ਕਿੰਨੀ ਉਮਰ ਹੈ?
ਮੇਰੀ ਸੱਤਰ ਸਾਲ ਦੀ ਉਮਰ ਹੋ ਗਈ।
ਇਹਦੀ ਸੱਤਰ ਸਾਲ ਦੀ ਹੋ ਗਈ।
ਠੀਕ ਹੈ ਜੀ।
ਹਾਂ, ਇਹਦੇ
ਮਤਲਬ ਤੁਸੀਂ ਗਏ ਨੀ ਗੇ ਵੀ ਹਾਂ ਪੈਨਸ਼ਨ ਲਵਾਉਣ?
ਬਹੁਤ ਵਾਰੀ ਗਏ ਆ, ਉਹ ਕਹਿੰਦੇ ਆਧਾਰ ਕਾਰਡ ਤੇ ਜਿਹੜੀ ਉਮਰ ਆ, ਉਹਦੇ ਨਾਲ ਹਿਸਾਬ ਨਾਲ ਚੱਲਣਾ ਸੀ।
ਜਾ ਕੇ ਆਏ ਆ।
ਠੀਕ ਹੈ।
ਉਹ ਮੇਰਾ ਜਨਮ ਚੌਦਾਂ ਗਿਆਰਾਂ ਪਚਵੰਜਾ ਦਾ, ਟਾਹਲੀ ਸਾਹਿਬ ਪੜ੍ਹਦਾ ਰਿਹਾ, ਘੱਟ ਲਿਖਾ ਤੀ
ਹੂੰ।
ਠੀਕ ਹੈ।
ਪੰਜ ਸਾਲ। ਸਾਡੀ ਤਾਂ ਇਹੀ ਬੇਨਤੀ ਹੈ ਜਨਤਾ ਨੂੰ, ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ ਸਾਡੀ ਮਦਦ ਕਰਨ।
ਮੇਰੇ ਵੱਲੋਂ ਵੀ ਇਹੀ ਬੇਨਤੀ ਹੈ ਵੀ ਜਿੱਥੇ ਤੱਕ ਵੀ ਇਹ ਵੀਡੀਓ ਪਹੁੰਚਦੀ ਆ ਨਾ, ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਗਰੀਬ ਪਰਿਵਾਰ ਦੀ ਕੋਈ ਮਦਦ ਹੋ ਸਕੇ, ਹਨਾ। ਇਹ ਉਹ ਨਹੀਂ ਚਾਹੁੰਦੇ ਵੀ ਮੈਨੂੰ ਪੈਸੇ ਚਾਹੀਦੇ ਆ ਜਾਂ ਕੁਝ ਹੋਰ ਆ, ਇਹਨਾਂ ਦੀ ਬਸ ਛੱਤ ਪੈ ਜਾਵੇ, ਦੋ ਚਾਰ ਕਮਰੇ ਜਿਹੜੇ ਛੱਤਾਂ ਨੇ ਵੀ ਉਹ ਪੈ ਜਾਣ, ਹਨਾ ਜੀ। ਰੇਤਾ ਬਜਰੀ ਹੋ ਗਿਆ, ਜੋ ਵੀ ਹੋਇਆ ਵੀ ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਤੇ ਤੁਹਾਨੂੰ ਇਹਨਾਂ ਦਾ ਮੋਬਾਈਲ ਨੰਬਰ ਵੀ ਦੇ ਦਾਂਗੇ। ਤੇ ਬਾਕੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।